ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਕੋਕਰੀ ਵਹਿਣੀਵਾਲ ਜੀ, ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਨੇੜੇ ਪਿੰਡ ਭਿੰਡਰ ਕਲਾਂ ਵੀ ਰਹਿ ਜਾਂਦਾ ਜੀ ਤੇ ਇੱਕ ਸਾਈਡ ਤੇ ਕੋਕਰੀ ਕਲਾਂ ਰਹਿ ਜਾਂਦਾ। ਅੱਜ ਦੀ ਵੀਡੀਓ 'ਚ ਦੋ ਨਗ ਆ ਜੀ, ਇੱਕ ਤੋਕੜ ਗੱਭਣ ਚੈੱਕ ਪਾਸ ਤੇ ਇੱਕ ਸੂਇਆ ਸਵਾਇਆ ਨਗ ਆ। ਮੇਰੀ ਸਪੈਸ਼ਲ ਬੇਨਤੀ ਰਹੂਗੀ ਬਈ ਜੇ ਕੋਈ ਗੱਭਣ ਚੈੱਕ ਪਾਸ ਨਗ ਹੁੰਦਾ, ਤੁਸੀਂ ਆਪਦਾ ਪਰਸਨਲ ਡਾਕਟਰ ਸਾਹਿਬਾਨ ਲਿਆ ਸਕਦੇ ਹੁੰਦੇ ਆ, ਤੇ ਜੇ ਕੋਈ ਸੂਇਆ ਸਵਾਇਆ ਨਗ ਹੁੰਦਾ ਤਾਂ ਆਪਦੀ ਦੋ ਟਾਈਮ ਚਾਰ ਟਾਈਮ ਚਵਾਈ ਕਰ ਸਕਦੇ ਹੁੰਦੇ ਆ। ਡਿਟੇਲ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਵਰਕ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਪਿੰਡ ਕੋਕਰੀ ਵਹਿਣੀ ਵਾਲਾ ਜੀ,
ਠੀਕ ਹੈ ਜੀ, ਤਹਿਸੀਲ ਤੇ ਜ਼ਿਲ੍ਹਾ ਜੀ।
ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਜੀ। ਨੇੜੇ ਪਿੰਡ ਭਿੰਡਰ ਕਲਾਂ ਪੈਂਦਾ ਤੇ ਨਾਲ ਕੋਕਰੀ ਵੀ ਪੈਂਦਾ ਦੋ ਕਿਲੋਮੀਟਰ ਤੇ ਜੀ।
ਠੀਕ ਹੈ ਜੀ, ਮੋਬਾਈਲ ਨੰਬਰ ਦੱਸ ਦਿਓ ਜੀ।
ਹਾਂਜੀ, ਅਠਾਨਵੇਂ ਇੱਕ ਪੰਤਾਲੀ ਉਨਾਨਵੇਂ ਚਾਰ ਸੌ ਪਚਵੰਜਾ ਜੀ।
ਠੀਕ ਹੈ ਵੀਰੇ, ਦੋ ਨਗ ਆ ਜੀ।
ਹਾਂਜੀ ਹਾਂਜੀ, ਦੋ ਨਗ ਹੈ ਜੀ ਆਪਣੇ ਕੋਲ।
ਇੱਕ ਨੰਬਰ ਤੋਂ ਵੀਰੇ ਸ਼ੁਰੂ ਕਰਦੇ ਹਾਂ। ਸੂਆ ਕਿੰਨਵਾਂ ਜੀ ਇਹਦਾ?
ਇਹ ਬਾਈ ਜੀ ਤੀਜਾ ਸੂਆ ਸੂਣੀ ਆ, ਠੀਕ ਹੈ ਜੀ।
ਗੱਭਣਾ ਤੀਜੇ ਸੂਏ ਵਾਸਤੇ,
ਹਾਂਜੀ, ਤਿੰਨਾਂ ਮਹੀਨਿਆਂ ਦੀ ਗੱਭਣ ਆ, ਡੈਨਮਾਰਕ ਦਾ ਟੀਕਾ ਸੈਕਸਡ ਸੀਮਨ ਰਖਾਇਆ ਹੋਇਆ। ਹਾਂਜੀ, ਰਿਕਾਰਡ ਆਪਣੇ ਕੋਲ ਸਾਰਾ ਮਿਲੂਗਾ, ਜਿੰਗ ਦੀ ਆਪ ਆ, ਉਹਦਾ ਵੀ ਰਿਕਾਰਡ ਮਿਲੂਗਾ ਆਪਣੇ ਕੋਲ ਜੀ।
ਉਹਦਾ ਰਿਕਾਰਡ ਪ੍ਰੋਪਰ ਮਿਲੂਗਾ। ਠੀਕ ਆ, ਆਪ ਜੈਗ ਦੀ ਆ। ਅੱਗੇ ਸੀਮਨ ਕਿਹੜਾ ਲੱਗਿਆ ਇਹਦੇ?
ਡੈਨਮਾਰਕ ਦਾ ਰਖਾਇਆ ਸੈਕਸਡ ਜੀ।
ਡੈਨਮਾਰਕ ਦਾ। ਨੰਬਰ ਨਹੀਂ ਯਾਦ ਜੀ?
ਹਾਂਜੀ, ਨੰਬਰ ਮੇਰਾ ਸਾਰੇ ਲਿਖੇ ਹੋਏ ਆ। ਹਾਂਜੀ, ਆਪਾਂ ਰਜਿਸਟਰ ਤੇ ਮਿਲ ਜੂਗਾ ਜੀ, ਮਿਲ ਜੂਗਾ।
ਲਿਖਿਆ ਪਿਆ ਜੀ, ਉਹ ਆਪਾਂ ਰਿਕਾਰਡ ਦੇ ਦਾਂਗੇ ਜੀ। ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਜੀ ਨੈਟ ਇਹਦੇ ਤੇ ਅੱਠ ਕਿਲੋ ਪੂਰਾ। ਹਾਂਜੀ, ਸੱਤ ਮੰਨ ਕੇ ਸੌਦਾ ਕਰ ਸਕਦਾ ਜੀ।
ਅੱਠ ਕਿਲੋ ਜੀ। ਥਣਾਂ ਦੀ ਗਾਰੰਟੀ ਹੈ ਜੀ?
ਥਣਾਂ ਦੀ ਪੂਰੀ ਗਾਰੰਟੀ ਹੈ ਜੀ, ਠੰਡੀ ਸੀਲ ਜਮਾ ਜੀ।
ਠੰਡੀ ਸੀਲ ਹੈ ਜੀ? ਠੀਕ ਹੈ ਵੀਰੇ, ਤੋਰ ਕੇ ਦਿਖਾ ਦਿਓ ਜੀ।
ਹਾਂਜੀ,
ਹਾਈਟ ਵੀਰੇ ਨਾਰਮਲ ਆ ਜਾਂਦੀ ਆ, ਪਹਿਲਾਂ ਦੱਸ ਦਿੰਨੇ ਆ ਤੁਹਾਨੂੰ। ਸੂਆ ਬਾਈ ਦੱਸਦਾ ਤੀਜੇ ਵਾਸਤੇ, ਗੱਬਣ ਚੈੱਕ ਪਾਸ ਆ। ਕਿੰਨੇ ਸਮੇਂ ਦੀ ਦੱਸਿਆ ਸੀ ਜੀ?
ਢਾਈਆਂ ਤਿੰਨਾਂ ਮਹੀਨੇ ਦੀ, ਤਿੰਨਾਂ ਦੀ ਪਾਸ ਕਰਾਈ ਹੋਈ ਹੈ, ਬਾਕੀ ਆਦਾ ਬੰਦਾ ਕਰਵਾ ਸਕਦਾ।
ਠੀਕ ਹੈ, ਠੀਕ ਹੈ ਜੀ, ਤਿੰਨਾਂ ਮਹੀਨਿਆਂ ਦੀ ਗੱਬਣ ਚੈੱਕ ਪਾਸ ਆ ਜੀ। ਸਪੈਸ਼ਲ ਬੇਨਤੀ ਰਹੂਗੀ ਕਿ ਤੁਸੀਂ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਲਿਆ ਸਕਦੇ ਆ ਜੀ। ਦੁੱਧ ਨੈਟ ਅੱਠ ਕਿਲੋ ਆ, ਤੁਸੀਂ ਸੱਤ ਮੰਨ ਕੇ ਆ ਜਾਓ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ। ਖੁਦ ਬਾਈ ਦੱਸਦਾ ਕਿ ਯੈਗ ਸੀਮਨ ਦੀ ਆ, ਅੱਗੇ ਡੈਨਮਾਰਕ ਦੇ ਸੈਕਸਡ ਸੀਮਨ ਤੋਂ ਗੱਭਣ ਆ, ਜਿਹਦਾ ਤੁਹਾਨੂੰ ਰਿਕਾਰਡ ਬਾਈ ਲਿਖਤੀ ਰੂਪ ਚ ਦੇਊਗਾ। ਇਹ ਗੱਲ ਨਹੀਂ ਵੀਰੇ ਕਹਿਣ ਦੀ ਗੱਲ ਹੋਊਗੀ, ਰਿਕਾਰਡ ਤੁਹਾਨੂੰ ਪ੍ਰੋਪਰ ਮਿਲੂਗਾ ਜੀ।
ਹਾਂਜੀ, ਆਪਣੇ ਕੋਲ ਮਿਲਿਆ ਜੀ, ਰੱਖਿਆ ਹੋਇਆ
ਤੇ ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਆ ਵੀਰੇ ਉਹੀ ਦੱਸਿਓ ਜੀ।
ਵੀਰੇ। ਅਠੱਤੀ ਹਜ਼ਾਰ ਰੁਪਏ ਜੀ।
ਹੋ ਜੂ ਮਾਨਤਾਨ?
ਹਾਂਜੀ, ਮਾਨਤਾਨ ਕਰ ਦਾਂਗੇ ਜੀ ਆਪਾਂ।
ਜਮਾ ਜਾਇਜ਼ ਡਿਮਾਂਡ ਆ ਜੀ, ਅਠੱਤੀ ਹਜ਼ਾਰ ਰੁਪਿਆ ਬਾਈ ਕਹਿੰਦਾ ਡਿਮਾਂਡ ਆ।
ਹਾਂਜੀ, ਅਠੱਤੀ ਹਜ਼ਾਰ ਚ ਆ ਜੀ, ਤੀਹ ਬੱਤੀ ਵਾਲਾ ਫੋਨ ਨਾ ਲਾਵੇ ਜੀ ਆਪਾਂ ਨੂੰ।
ਵਿੱਚੋਂ ਤੀਹ ਬੱਤੀ ਵਾਲਾ ਫੋਨ ਨਾਲ ਜਾਣੀ ਇਕੱਲੀ ਛੋੜ ਹੀ ਹੋਣੀ ਆ ਅਠੱਤੀ ਚੋਂ।
ਹਾਂਜੀ, ਉਹ ਫੋਨ ਨਾਲ ਛੋਟ ਕਰਾਂਗੇ। ਹਾਂਜੀ ਹਾਂਜੀ,
ਖੁਸ਼ੀ ਨਾਮੇ ਆਏ ਗਏ ਸੀਜ਼ਨ ਦਾ ਮਾਣ ਤਾਣ ਹੋ ਜਾਊਗਾ।
ਮਾਨਤਾਨ ਹੀ ਆ। ਹਾਂਜੀ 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 ਹਾਂਜੀ
ਤੇ ਸਪੈਸ਼ਲ ਬੇਨਤੀ ਆ ਬਈ ਤੀਹ ਬੱਤੀ ਹਜ਼ਾਰ ਵਾਲਾ ਕੋਈ ਵੀਰ ਫੋਨ ਨਾ ਲਾਵੇ, ਅਠੱਤੀ ਹਜ਼ਾਰ ਚੋਂ ਥੋੜਾ ਘਣਾ ਮਾਣ ਤਾਣ ਹੋ ਜਾਊਗਾ ਜੀ। ਪਹਿਲਾਂ ਦੱਸ ਦਿੰਨੇ ਬਈ ਹਾਈਟ ਨਾਰਮਲ ਆ।
ਹਾਂਜੀ।
ਦੋ ਨੰਬਰ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹ ਬਾਈ ਜੀ ਤੀਜੇ ਸੂਏ ਵੀ ਸੂਣੀ ਹੈ ਜੀ, ਆਪਣੇ ਕੋਲ ਸੂਈ ਆ ਦੂਜੇ ਸੂਏ ਢਾਈਆਂ।
ਠੀਕ ਆ।
ਹਾਂਜੀ, ਉਹ ਪਿਆ ਬਾਈ ਜੀ ਇਹਦੇ ਬੱਚਾ।
ਤੇ ਤੀਜੇ ਸੂਏ ਵਾਸਤੇ ਏ ਆਈ ਹੋਈ ਆ ਜੀ ਇਹਦੀ?
ਹਾਂਜੀ, ਇਹ ਨੱਬੇ ਦਿਨਾਂ ਦੇ ਡਾਕਟਰ ਨੇ ਕਹੀ ਏਆਈ ਕਰਾਣੀ, ਹੁਣ ਇਹ ਏਆਈ ਹੋਈ ਆ। ਇਹਦੇ ਵੀ ਡੈਨਮਾਰਕ ਦਾ ਸੈਕਸਡ ਸੀਮਨ ਰੱਖਿਆ, ਉਹਦਾ ਵੀ ਰਿਕਾਰਡ ਆਪਣੇ ਕੋਲ ਹੈਗਾ ਜੀ।
ਕਿੰਨਾ ਸਮਾਂ ਹੋ ਗਿਆ ਏ ਆਈ ਹੋਈ ਨੂੰ?
ਇਹਨੂੰ ਹੋਏ ਨੂੰ ਹੋ ਗਿਆ ਜੀ ਪੱਚੀ ਦਿਨ ਹੋ ਗਏ ਜੀ, ਪੱਚੀ ਦਿਨ ਹੋ ਗਏ।
ਅੱਜ ਪੱਚੀ ਦਿਨ ਹੋ ਗਏ।
ਹਾਂਜੀ।
ਤੇ ਦੁਬਾਰਾ ਹੀਟ ਤਾਂ ਨਹੀਂ ਕੱਢੀ ਜੀ ਇਹਨੇ?
ਨਾ ਜੀ ਨਾ, ਬਿਲਕੁਲ ਨਹੀਂ।
ਜਾਣੀ ਇਹਦੇ ਵੀ ਡੈਨਮਾਰਕ ਦਾ ਸੈਕਸਡ ਲੱਗਿਆ ਵਾ, ਉਹਦਾ ਰਿਕਾਰਡ ਮਿਲ ਜੂਗਾ।
ਹਾਂਜੀ, ਸੈਕਸਡ ਹੀ ਰਖਾਇਆ, ਉਹਦਾ ਵੀ ਪਿਆ, ਦੋਨੇ ਲਪਏ ਆਪਣੇ ਕੋਲ।
ਠੀਕ ਆ। ਬੱਚਾ ਇਹਦੇ ਮਗਰ ਬੱਚਾ ਜੀ, ਬੱਚੇ ਤੇ ਮਿਲਦੀ ਆ ਇਹ?
ਬੱਚਾ ਇਹਦੇ ਮਰ ਬੱਚਾ ਜੀ। ਹਾਂਜੀ ਹਾਂਜੀ, ਬੱਚੇ ਦੇ ਵੀ ਨਹੀਂ, ਪਰ ਇੱਕੀਆਂ ਦਿਨਾਂ ਬਾਅਦ ਮੈਂ ਤਾਂ ਛੱਡ ਤੇ, ਬੱਚੇ ਦੇ ਵੀ ਨਹੀਂ ਕੋਈ ਰਿਕਾਰਡ, ਜਦੋਂ ਮਰਜ਼ੀ ਇਹਨੂੰ ਚੋ ਸਕਦੇ ਆਪਾਂ, ਨਾਲ ਹੀ ਦੇ ਦੇਣਾ।
ਦੇਣਾ ਬੱਚਾ ਨਾਲ ਹੀ ਆ ਜੀ।
ਹਾਂਜੀ, ਇਹਦੇ ਦਸ ਕਿਲੋ ਪੂਰਾ ਜੀ, ਪੰਜ ਅੱਠ ਫੈਟ ਆਉਂਦੀ ਹੈ ਜੀ।
ਠੀਕ ਆ। ਕਿੰਨਾ ਦੁੱਧ ਤਿਆਰ ਆ ਜੀ? ਪੰਜ ਅੱਠ ਫੈਟ ਆ, ਚਾਹੇ ਕੋਈ ਫੈਟ ਕਢਾ ਕੇ ਲੈ ਜੇ।
ਹਾਂਜੀ, ਫੈਟ ਕਢਾ ਕੇ ਵੇਖ ਲੈ। ਇਹਦੀ ਵੀ ਇਹਦੀ ਵੀ ਮੱਝਾਂ 'ਚ ਪੈਂਦਾ ਦੁੱਧ, ਇਹਦਾ ਵੀ ਮੱਝਾਂ 'ਚ ਪੈਂਦਾ ਸਾਡਾ।
ਠੀਕ ਆ। ਥਣਾਂ ਦੀ ਗਾਰੰਟੀ ਆ ਜੀ?
ਥਣਾ ਦੀ ਫੁੱਲ ਗਾਰੰਟੀ ਹੈ ਜੀ।
ਇਹ ਥੋੜਾ ਜਿਹਾ ਵੈਸੇ ਹੀ ਪਾਸਾ ਜਦ ਭਾਰਾ ਦਿਖਾਉਂਦੀ ਆ, ਬਹਿਣ ਬੂਹਣ ਨਾਲ ਹੀ ਹੋ ਜਾਂਦਾ ਜੀ।
ਇਹ ਵੈਸੇ ਹੀ ਆ ਬਈ ਉੱਚੀ ਨੀਵੀਂ ਜਗ੍ਹਾ ਜੁਗਾ ਤਾਂ ਹੋ ਜਾਂਦਾ, ਜਿਵੇਂ ਕਹਿ ਦਈਏ। ਹਾਂਜੀ, ਉਵੇਂ ਹੋਇਆ ਹੋਇਆ।
ਠੀਕ ਆ, ਤੋਰ ਕੇ ਦਿਖਾ।
ਬਾਕੀ ਅੱਜ ਤੋਰਾਂਗੇ ਜੀ, ਉਦੋਂ ਪਤਾ ਲੱਗ ਗਿਆ ਨਾ ਤੁਹਾਨੂੰ।
ਠੀਕ ਆ ਵੀਰੇ।
ਹਾਂਜੀ, ਤੋਰੇ ਤੋਂ ਹੋਏ ਨੇ।
ਸੂਆ ਦੂਜਾ ਸੂਈ ਆ ਜੀ, ਤੀਜੇ ਸੂਏ ਵਾਸਤੇ ਬਾਈ ਦੱਸਦਾ ਕਿ ਪੱਚੀਆਂ ਦਿਨਾਂ ਦੀ ਏ ਆਈ ਹੋਈ ਵੀ ਆ। ਇਹਦੇ ਵੀ ਡੈਨਮਾਰਕ ਦਾ ਸੈਕਸਡ ਸੀਮਨ ਲੱਗਿਆ, ਜਿਹਦਾ ਰਿਕਾਰਡ ਤੁਹਾਨੂੰ ਪ੍ਰੋਪਰ ਮਿਲੂਗਾ। ਬੱਚਾ ਮਗਰ ਮੇਲ ਕਾਫ ਆ ਜੀ, ਤੇ ਬੱਚਾ ਬਾਈ ਕਹਿੰਦਾ ਨਾਲ ਹੀ ਦੇਣਾ ਆਪਾਂ ਜੀ।
ਹਾਂਜੀ, ਖੜ ਜਾ। ਆ ਵੇਖ ਸਕਦੇ ਜੀ ਥਣਾ ਜੀ, ਨੈਟ ਦੁੱਧ ਆ ਜੀ,
ਦਸ ਕਿਲੋ ਨੈਟ ਦੁੱਧ ਤਿਆਰ ਆ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਵੀਰ ਆਪਦੀ ਤਸੱਲੀ ਕਰ ਲੇ, ਚਵਾਈ ਕਰ ਲੇ ਜੀ।
ਹਾਈਟ ਲੋਕ ਕੇ ਆ ਜੀ ਜਮਾ।
ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ। ਲੈ ਚੱਲੀ ਵੀਰੇ, ਤੋਰ ਕੇ ਦਿਖਾ ਦਿਓ ਜੀ।
ਆ ਜਾ।
ਥੋੜਾ ਜਿਹਾ ਵੈਸੇ ਹੀ ਪਾਸਾ ਭਾਰਾ ਰੱਖਦੀ ਆ, ਉੱਨੀ ਇੱਕੀ ਦਾ ਫਰਕ ਆ। ਤੇ ਬਾਈ ਕਹਿੰਦਾ ਪਰ ਦੁੱਧ ਕੋਈ ਵੀ ਵੀਰ ਆਪਦਾ ਜੋਖ ਲੈ, ਪੂਰਾ ਨਿਕਲੂਗਾ ਜੀ। ਬਾਕੀ ਕਰਮ ਵਾਲੀ ਗੱਭਣ ਰਹਿ ਗਈ, ਤੁਹਾਨੂੰ ਵੀ ਪਤਾ ਵੀਰੇ ਕਿੰਨੇ ਰੁਪਈਆਂ ਦੀ ਚੀਜ਼ ਆ। ਸੀਮਨ ਵੀ ਅੱਗੋਂ ਚੰਗਾ ਲੱਗਿਆ ਵਾ।
ਹਾਂਜੀ, ਇਹ ਵੀਰੇ ਬਿਆਲੀ ਹਜ਼ਾਰ ਦੀ ਆਪਾਂ ਦੇਣੀ ਹੈ ਜੀ।
ਇਹਦੀ ਡਿਮਾਂਡ ਕੀ ਰਹਿਣ ਵਾਲੀ ਆ ਜੀ? ਜੋੜਾ ਲੈ ਜੇ ਸੱਜਣ ਕੋਈ ਜੀ।
ਜੋੜਾ ਲੈ ਦੇ, ਉਹ ਚ ਬਈ ਮਾਨਤਾਨ ਆਪਾਂ ਕਰ ਦਾਂਗੇ, ਕੋਈ ਗੱਲ ਨਹੀਂ, ਹਿਸਾਬ ਵੀ ਦੇ ਸਹੀ ਕਰਾਂਗੇ ਮਾਨਤਾਨ ਵੀ।
ਠੀਕ ਆ ਜੀ। ਇਹ ਬਾਈ ਕਹਿੰਦਾ ਬਿਆਲੀ ਹਜ਼ਾਰ ਦੀ ਦੇਣੀ ਆ, ਜੇ ਕੋਈ ਸੱਜਣ ਜੋੜਾ ਲੈ ਜਾਊਗਾ ਤਾਂ ਮਾਣ ਤਾਣ ਜ਼ਿਆਦਾ ਹੋ ਜਾਊਗਾ ਜੀ।
ਹਾਂਜੀ, ਜੋੜਾ ਆਪਾਂ ਸੱਤਰ ਚ ਹੀ ਦੇ ਦਾਂਗੇ ਬਾਈ, ਸੱਤਰ ਚ ਦੇ ਦਾਂਗੇ।
ਬਾਕੀ ਜਿਹਨੂੰ ਵੀ ਜੋੜਾ ਸੱਤਰ ਚ ਦੇ ਦਾਂਗੇ। ਜੋੜਾ ਬਾਈ ਕਹਿੰਦਾ ਸੱਤਰ ਦਾ ਦੇ ਦਾਂਗੇ ਜੀ।
ਹੋਰ ਦੱਸੋ। ਹਾਂਜੀ
ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ।
ਹਾਂਜੀ।
ਧੰਨਵਾਦ।